ਰੋਸ ਮਾਰਚ ਜਿਹੜਾ ਹੈ, ਉਸ ਦੇ ਤਹਿਤ ਲਗਾਤਾਰ ਉਹਨਾਂ ਵੱਲੋਂ ਪੁਲਿਸ ਦੇ ਪੁਖਤਾ ਇੰਤਜ਼ਾਮ ਇੱਥੇ ਕੀਤੇ ਗਏ ਹਨ। ਤੁਸੀਂ ਦੇਖ ਰਹੇ ਹੋ, ਪੁਲਿਸ ਬਲ ਭਾਰੀ ਗਿਣਤੀ ਦੇ ਵਿੱਚ ਇੱਥੇ ਤੈਨਾਤ ਹੈ। ਬਾਕੀ ਸ਼ਹਿਰ ਦੇ ਵਿੱਚ।
ਸੋ ਬਿਲਕੁਲ ਲਾਈਵ ਤਸਵੀਰਾਂ ਤੁਸੀਂ ਦੇਖ ਰਹੇ ਹੋ ਜੀ ਸਮਾਣਾ ਦੇ ਤਹਿਸੀਲ ਪਾਰਕ ਸਮਾਣਾ ਤੋਂ, ਜਿੱਥੇ ਕਿ ਲਗਭਗ ਹੁਣ ਜਾਣ ਦੀ ਤਿਆਰੀ ਹੈ ਔਰ ਸਮਾਣਾ ਪ੍ਰਸ਼ਾਸਨ ਵੱਲੋਂ ਪੁਲਿਸ ਵੀ ਜਿਹੜੀ ਇੱਥੇ ਪਹੁੰਚੀ ਹੋਈ ਹੈ। ਜੇ ਗੱਲ ਕਰੀਏ ਤਾਂ ਕਿਤੇ ਨਾ ਕਿਤੇ ਕੋਈ ਹਾਲਾਤ, ਕੋਈ ਸਿਚੁਏਸ਼ਨ ਇਦਾਂ ਦੀ ਨਾ ਬਣ ਜੇ ਜਿਹਦੇ ਕਰਕੇ ਕਿ ਪੁਲਿਸ ਨੂੰ ਕੋਈ ਕਾਰਵਾਈ ਵੀ ਕਰਨੀ ਨਾ ਪੈ ਸਕੇ। ਸੋ ਇਸ ਕਰਕੇ ਸੁਰੱਖਿਆ ਵਾਸਤੇ ਜਿਹੜੀ ਹੈ ਉਹ ਪੁਲਿਸ ਵੀ ਇੱਥੇ ਤਾਇਨਾਤ ਹੋਈ ਹੈ। ਸੋ ਤੁਸੀਂ ਦੇਖ ਰਹੇ ਹੋ ਪੰਜਾਬ ਪੁਲਿਸ ਦੀਆਂ ਗੱਡੀਆਂ ਜੋ ਕਿ ਲਗਾਤਾਰ ਮੋਰਚੇ ਦੇ ਨਾਲ ਨਾਲ ਚੱਲਦੀਆਂ ਹੋਈਆਂ। ਜੇ ਗੱਲ ਕਰੀਏ, ਬਾਬਾ ਬੰਦਾ ਸਿੰਘ ਬਹਾਦਰ ਚੌਂਕ ਵਿਖੇ ਜਿਹੜਾ ਮੋਰਚਾ ਉਹ ਲੱਗਿਆ ਹੈ, ਕਰ ਕੰਡਕਟ ਕਰ। ਔਰ ਬਿਲਕੁਲ ਲਾਈਵ ਤਸਵੀਰਾਂ ਤੁਸੀਂ ਦੇਖ ਰਹੇ ਹੋ ਸਮਾਣਾ ਦੇ ਤਹਿਸੀਲ ਪਾਰਕ ਤੋਂ, ਜਿੱਥੇ ਕਿ ਪੰਜਾਬ ਪੁਲਿਸ ਫਰੰਟ ਦੇ ਉੱਪਰ ਚੱਲਦੀ ਹੋਈ ਨਜ਼ਰ ਆ ਰਹੀ ਹੈ। ਔਰ ਅੱਜ ਸਮਾਣਾ BSNL tower ਤੋਂ ਜਿਹੜਾ ਬਾਬਾ ਬੰਦਾ ਸਿੰਘ ਬਹਾਦਰ ਚੌਂਕ ਵਿਖੇ ਜਾਣ ਦੀ ਤਿਆਰੀ ਕੀਤੀ ਹੈ ਖਾਲਸਾ ਵੱਲੋਂ, ਔਰ ਖਾਲਸਾ ਫੌਜਾਂ ਜਿਹੜੀਆਂ ਨੇ ਉਹ ਚੱਲ ਪਈਆਂ ਔਰ ਪੁਲਿਸ ਉਹਨਾਂ ਦੇ ਅੱਗੇ ਹੈ। ਸਭ ਤੋਂ ਪਹਿਲਾਂ ਘੋੜਾ ਜਿਹੜਾ ਬਾਬਾ ਜੀ ਨੇ, ਗੁਰੂ ਕੇ ਲਾਡਲੀਆਂ ਫੌਜਾਂ ਵੱਲੋਂ ਘੋੜਾ ਚੱਲ ਰਿਹਾ ਔਰ ਕਿਤੇ ਨਾ ਕਿਤੇ ਸਾਰੀਆਂ ਸੰਗਤਾਂ ਜਿਹੜੀਆਂ ਨੇ ਚੱਲਦੀਆਂ ਹੋਈਆਂ ਨਜ਼ਰ ਆ ਰਹੀਆਂ ਨੇ। ਸੋ ਬਿਲਕੁਲ ਲਾਈਵ ਤਸਵੀਰਾਂ ਤੁਸੀਂ ਦੇਖ ਰਹੇ ਹੋ ਜੀ ਸਮਾਣਾ ਦੀ ਤਹਿਸੀਲ ਪਾਰਕ ਤੋਂ, ਜਿੱਥੇ ਕਿ ਅੱਜ ਤਕਰੀਬਨ ਸਾਰੇ ਹੀ ਜਿਹੜੇ ਆ ਉਹ ਖਾਲਸਾਈ ਇੱਥੇ ਚੱਲਦੇ ਹੋਏ ਨਜ਼ਰ ਆ ਰਹੇ ਆ। ਸੋ ਬਿਲਕੁਲ ਲਾਈਵ ਤਸਵੀਰਾਂ ਤੁਸੀਂ ਦੇਖ ਰਹੇ ਹੋ ਜੀ, ਪੰਜਾਬ ਪੁਲਿਸ ਬਹੁਤ ਜ਼ਿਆਦਾ ਤਾਦਾਦ ਦੇ ਵਿੱਚ ਲੋਕਾਂ ਦੀ ਸੁਰੱਖਿਆ ਵਾਸਤੇ ਇੱਥੇ ਹਾਜ਼ਰ ਹੈ, ਖੜੀ ਹੈ। ਔਰ ਜੇ ਗੱਲ ਕਰੀਏ ਤਾਂ ਬਹੁਤ ਜ਼ਿਆਦਾ ਜਿਹੜਾ ਵੱਡਾ ਕਾਫਲਾ ਹੈ, ਪੰਜਾਬ ਪੁਲਿਸ ਦੇ ਨਾਲ ਨਾਲ ਜਿਹੜਾ ਸਿੰਘਾਂ ਦਾ ਕਾਫਲਾ ਵੀ ਚੱਲਦਾ ਨਜ਼ਰ ਆ ਰਿਹਾ ਹੈ। ਔਰ ਅੱਜ ਬਾਬਾ ਬੰਦਾ ਸਿੰਘ ਬਹਾਦਰ ਨੂੰ ਲਗਭਗ 4 ਘੰਟੇ ਜਿਹੜਾ ਜਾਮ ਕਰਨਾ ਹੈ, ਕਿਉਂਕਿ ਜੇ ਗੱਲ ਕਰੀਏ ਤਾਂ ਪ੍ਰਸ਼ਾਸਨ ਦਾ ਬਹੁਤ ਵੱਡਾ, ਪੁਲਿਸ ਜਿਹੜੀ ਹੈ ਉਹ ਤਕਰੀਬਨ ਬਹੁਤ ਵੱਡੇ ਤਾਦਾਦ ਦੇ ਵਿੱਚ ਇੱਥੇ ਪਹੁੰਚੀ ਹੈ। ਸਮਾਣਾ ਪ੍ਰਸ਼ਾਸਨ ਵੱਲੋਂ ਪੁਖਤਾ ਪ੍ਰਬੰਧ ਕੀਤੇ ਗਏ ਆ, ਕਿਸੇ ਤਰ੍ਹਾਂ ਦੀ ਕੋਈ ਘਟਨਾ ਨਾ ਵਾਪਰੇ, ਇਸ ਕਰਕੇ ਪੁਲਿਸ ਪ੍ਰਸ਼ਾਸਨ ਦੇ ਵੀ ਨਾਲ ਨਾਲ ਪ੍ਰਬੰਧ ਕੀਤੇ ਗਏ ਆ। ਬਿਲਕੁਲ ਲਾਈਵ ਤਸਵੀਰਾਂ ਤੁਸੀਂ ਦੇਖ ਰਹੇ ਹੋ BSNL tower Samana ਤੋਂ ਜਿਹੜਾ ਜਥਾ ਜਾ ਰਿਹਾ ਹੈ। ਇਹ ਜਥਾ ਬਹੁਤ ਵੱਡੇ ਰੂਪ ਦੇ ਵਿੱਚ ਅੱਜ ਉੱਥੇ ਜਾ ਕੇ ਬਾਬਾ ਜੀ ਦਾ ਜਾਪ ਕਰਨਗੇ, ਨਾਮ ਸਿਮਰਨ ਕਰਨਗੇ। ਔਰ ਬਿਲਕੁਲ ਲਾਈਵ ਤਸਵੀਰਾਂ ਤੁਸੀਂ ਦੇਖ ਰਹੇ ਹੋ ਔਰ ਬਿਲਕੁਲ ਲਾਈਵ ਤਸਵੀਰਾਂ ਤੁਸੀਂ ਦੇਖ ਰਹੇ ਹੋ ਇੱਕ tara bole Punjabi channel ਦੀ ਸਕਰੀਨ ਤੋਂ, ਜਿੱਥੇ ਕਿ ਸੰਗਤਾਂ ਹੁਣੇ-ਹੁਣੇ ਸਮਾਣੇ ਤੋਂ ਨਿਕਲ ਕੇ ਜਿਹੜਾ ਬਾਬਾ ਬੰਦਾ ਸਿੰਘ ਬਹਾਦਰ ਚੌਂਕ ਵਿਖੇ ਪਹੁੰਚ ਰਹੀਆਂ ਨੇ ਔਰ 4 ਘੰਟੇ ਦਾ ਤਕਰੀਬਨ ਜਿਹੜਾ ਉੱਥੇ ਬੰਦ ਹੈ ਔਰ ਬਹੁਤ ਵੱਡਾ ਕਾਫਲਾ ਹੈ। ਔਰ ਪੰਜਾਬ ਪੁਲਿਸ ਜਿਹੜੀ ਹੈ, ਪ੍ਰਸ਼ਾਸਨ ਹੈ, ਉਹ ਵੀ ਕਿਤੇ ਨਾ ਕਿਤੇ ਕੋਈ ਘਟਨਾ ਨਾ ਵਾਪਰੇ, ਸੁਰੱਖਿਆ ਵਾਸਤੇ ਪੰਜਾਬ ਪੁਲਿਸ ਤਾਇਨਾਤ ਕੀਤੀ ਗਈ ਹੈ ਪੰਜਾਬ ਸਰਕਾਰ ਵੱਲੋਂ। ਸੋ ਬਿਲਕੁਲ ਲਾਈਵ ਤਸਵੀਰਾਂ ਤੁਸੀਂ ਦੇਖ ਰਹੇ ਹੋ ਸਮਾਣਾ ਤਹਿਸੀਲ ਤੋਂ, ਜਿੱਥੇ ਕਿ ਲਗਭਗ ਸਾਰਾ ਜੱਥਾ ਜਿਹੜਾ ਹੈ ਬਾਬਾ ਬੰਦਾ ਸਿੰਘ ਬਹਾਦਰ ਚੌਂਕ ਵੱਲ ਰਵਾਨਾ ਹੋ ਚੁੱਕਿਆ ਹੈ ਔਰ ਆਪਾਂ ਵੀ ਹੁਣ ਚੱਲਦੇ ਹਾਂ ਬਾਬਾ ਬੰਦਾ ਸਿੰਘ ਬਹਾਦਰ ਚੌਂਕ। ਸੋ ਤੁਸੀਂ ਜਰੂਰ ਜੁੜੇ ਰਹੋ ਇੱਕ tara bole Punjabi channel ਦੇ ਨਾਲ।